ਸਤਿ ਸ਼੍ਰੀ ਅਕਾਲ ਜੀ। ਇਹ ਤੁਸੀਂ ਦੇਖ ਸਕਦੇ ਹੋ ਜੀ ਐਪਲੀਕੇਟਰ, ਤੇ ਇਹ ਪਏ ਹੈਗੇ ਆ ਟੈਗ, ਜਿਹੜੇ ਆਪਾਂ ਪਸ਼ੂਆਂ ਦੇ ਕੰਨਾਂ ਦੇ ਵਿੱਚ ਟੈਗ ਜਿਹੜੇ ਲਗਾਉਂਦੇ ਹੈਗੇ ਆ। ਸੋ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਕਿਵੇਂ ਟੈਗ ਇਹਦੇ ਵਿੱਚ ਲਗਾਏ ਜਾਂਦੇ ਨੇ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਸਿੰਗਲ ਟੈਗ। ਇਹਨੂੰ ਟੈਗ ਨੂੰ ਸਭ ਤੋਂ ਪਹਿਲਾਂ ਰਬੜ ਵਾਲਾ ਹਿੱਸਾ ਜਿਹੜਾ ਤੁਸੀਂ ਇਹ ਦੇਖ ਰਹੇ ਹੋ ਬਲੈਕ ਬਲੈਕ ਰੰਗ ਦਾ, ਸੋ ਇਹਨੂੰ ਇਸ ਦੇ ਵਿੱਚ ਸੈੱਟ ਕੀਤਾ ਜਾਂਦਾ ਹੈਗਾ ਉੱਪਰ ਨੂੰ ਸਿਰ ਰੱਖ ਕੇ ਉਹਦਾ। ਉਸ ਤੋਂ ਬਾਅਦ ਇਹ ਇਹਦੀਆਂ ਪਿੰਨਾਂ ਹੈ, ਪਿੰਨਾਂ ਦੇ ਤੁਸੀਂ ਦੇਖ ਸਕਦੇ ਹੋ ਛੇਦ ਜਿਹੜੇ ਹੈਗੇ ਆ। ਸੋ ਇਹ ਪਿੰਨਾਂ ਦੇ ਛੇਦ ਨੂੰ ਇਹਦੇ ਵਿੱਚ ਸੈੱਟ ਕੀਤਾ ਜਾਂਦਾ ਹੈਗਾ। ਉਸ ਤੋਂ ਬਾਅਦ ਪਸ਼ੂ ਦੇ ਕੰਨ ਨੂੰ ਦੋਨਾਂ ਦੇ ਸੈਂਟਰ ਵਿੱਚ ਲਿਆ ਕੇ ਇਸ ਤਰ੍ਹਾਂ ਐਪਲੀਕੇਟਰ ਨੂੰ ਦਬਾਇਆ ਜਾਂਦਾ ਹੈਗਾ, ਜਿਹਦੇ ਨਾਲ ਪਸ਼ੂਆਂ ਦੇ ਕੰਨਾਂ ਦੇ ਵਿੱਚ ਟੈਗ ਲੱਗ ਜਾਂਦੇ ਨੇ। ਸੋ ਵੱਡੇ ਵੱਡੇ ਡੇਅਰੀ ਫਾਰਮਾਂ ਦੇ ਵਿੱਚ ਪਸ਼ੂਆਂ ਦੇ ਪਹਿਚਾਣ ਦੇ ਲਈ ਜਾਂ ਉਹਨਾਂ ਦੇ ਜਾਣਕਾਰੀ ਦੇ ਲਈ ਜਾਂ ਕਿਹੜਾ ਪਸ਼ੂ ਕਿੰਨੀ ਉਮਰ ਹੈਗੀ ਹੈ ਜਾਂ ਆਪਣੀ ਪਹਿਚਾਣ ਦੇ ਲਈ ਪਸ਼ੂਆਂ ਦੇ ਟੈਗ ਲਗਾਏ ਜਾਂਦੇ ਨੇ। ਜਾਂ ਕਈ ਵਾਰੀ ਇਹ ਵੀ ਦੇਖਿਆ ਜਾਂਦਾ ਹੈਗਾ ਕਿ ਪਸ਼ੂਆਂ ਦਾ ਰਿਕਾਰਡ ਮੇਨਟੇਨ ਕਰਨ ਲਈ ਦੁੱਧ ਵਾਲੇ ਪਸ਼ੂ ਕਿਹੜੇ ਨਾ, ਜੇ ਕਿਹੜੇ ਪਸ਼ੂ ਦੀ ਏ ਆਈ ਕੀਤੀ ਹੈਗੀ ਹੈ ਜਾਂ ਕੁਛ ਉਸ ਤਰੀਕੇ ਦੇ ਨਾਲ ਵੀ ਪਸ਼ੂ ਨੂੰ ਅਲੱਗ-ਅਲੱਗ ਤਰੀਕੇ ਦੇ ਲਈ ਟੈਗ ਰੱਖੇ ਜਾਂਦੇ ਨੇ। ਸੋ ਉਹਨਾਂ ਦਾ ਰਿਕਾਰਡ ਜਿਹੜਾ ਹੈਗਾ ਮੇਨਟੇਨ ਕੀਤਾ ਜਾਂਦਾ ਹੈਗਾ। ਧੰਨਵਾਦ।